ਮਾਨਸਾ ਜ਼ਿਲ੍ਹੇ ਦੀ ਚੌਂਕੀ ਬਹਿਣੀਵਾਲ ਵਿੱਚ ਚੋਰਾਂ ਨੇ ਪੁਲਿਸ ਦਾ ਬਣਾ ਦਿੱਤਾ ਮੋਰ। ਦਰਅਸਲ ਇਹ ਦੋ ਚੋਰ ਪੁਲਿਸ ਨੇ ਚੋਰੀ ਦੇ ਕੇਸ ਵਿੱਚ ਫੜੇ ਸੀ। ਥਰਮਲ ਪਲਾਂਟ ਦੇ ਕੋਲ ਦੀ ਲੰਘਦੀ ਰੇਲਵੇ ਲਾਈਨ ਤੋਂ ਵਿੱਚੋਂ ਇਹ ਜਿਹੜੇ ਆਰੋਪੀ ਨੇ ਲੋਹਾ ਚੋਰੀ ਕਰਕੇ ਵੇਚਦੇ ਸੀ, ਜਿਸ ਕਰਕੇ ਬਹਿਣੀਵਾਲ ਚੌਂਕੀ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਤੇ ਇਹਨਾਂ ਦੋਨਾਂ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ। ਪਤਾ ਲੱਗਿਆ ਹੈ ਕਿ ਦੋਵੇਂ ਚੋਰ ਪੁਲਿਸ ਨੂੰ ਅਜਿਹਾ ਮੋਰ ਬਣਾ ਕੇ ਦੌੜ ਗਏ ਕਿ ਪੁਲਿਸ ਦੀ ਟਾਪ ਲਵਾ ਦਿੱਤੀ। ਇੱਕ ਨੌਜਵਾਨ ਨੂੰ ਬੇਸ਼ੱਕ ਪੁਲਿਸ ਨੇ ਅੱਜ ਦੁਬਾਰੇ ਤੋਂ ਗ੍ਰਿਫਤਾਰ ਕਰ ਲਿਆ, ਪਰ ਦੂਜਾ ਹਜੇ ਫਰਾਰ ਹੈ। ਹੁਣ ਸਵਾਲ ਉੱਠਦਾ ਹੈ ਕਿ ਪੁਲਿਸ ਆਖਰ ਕੀ ਕਰ ਰਹੀ ਸੀ ਜਦੋਂ ਇਹ ਦੋ ਚੋਰ ਪੁਲਿਸ ਦੀ ਹਿਰਾਸਤ ਚੋਂ ਫਰਾਰ ਹੋ ਜਾਂਦੇ ਆ? ਤਾਂ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਪੁਲਿਸ ਦੀ ਕਾਰਜ ਪ੍ਰਣਾਲੀ ਤੇ ਖੜੇ ਹੁੰਦੇ ਆ ਕਿ ਇਹ ਆਰੋਪੀ ਫਰਾਰ ਹੋ ਗਏ, ਜੇ ਕਿਤੇ ਵੱਡੇ ਕਾਂਡ ਕਰਕੇ ਆਰੋਪੀ ਹੁੰਦੇ ਤੇ ਉਹ ਫਰਾਰ ਹੋ ਜਾਂਦੇ ਤਾਂ ਕਿਸ ਦੀ ਜ਼ਿੰਮੇਵਾਰੀ ਸੀ? ਇੱਕ ਵਾਰ ਫਿਰ ਦੇਖੋ ਇਹਨਾਂ ਦੀਆਂ ਤਸਵੀਰਾਂ ਕਿ ਇਹ ਚੋਰ ਗ੍ਰਿਫਤਾਰ ਹੋ ਗਏ, ਛਾਪੇਮਾਰੀ ਕੀਤੀ ਜਾ ਰਹੀ ਹੈ।